ਇਹਦੇ ਵਿੱਚ ਬੈਠੋ ਤੁਸੀਂ ਸਾਰੇ। ਇਹਦੇ ਵਿੱਚ ਵੜੋ। ਇਹਦੇ ਵਿੱਚ ਵੜੋ, ਲਿਆਓ ਸਾਨੂੰ ਝੂਟੇ ਦੇ।
ਦੋਨੇ ਜਾਣੀਆਂ, ਦੋਨੇ ਜਾਣੀਆਂ ਚੜ੍ਹ ਜਾਓ ਤਾਂ ਤੇ।
ਠੀਕ ਤੇ ਆ ਜਾਓ।
ਇੱਧਰ, ਇੱਧਰ ਆਓ ਪੁੱਤਰ, ਇੱਧਰ।
ਕਿੱਡੇ ਕੁ ਵੱਡੇ ਨੇ ਮਾਂ?
ਡਰ ਗਈ, ਡਰ ਗਈ, ਡਰ ਗਈ, ਡਰ ਗਈ।
ਨਹੀਂ ਡਰੀ, ਨਹੀਂ ਡਰੀ।
ਇਹ ਨਹੀਂ ਡਰਦੀ, ਇਹਨੂੰ ਦੇਈਂ, ਇਹਨੂੰ ਦੇਈਂ।
ਜਮਾਂ ਨਹੀਂ ਡਰਦੀ ਓਏ।
ਵਰਿੰਦਾ ਹਟ ਜਾ, ਵਰਿੰਦਾ ਹਟ ਜਾ।
ਕਹਿੰਦੀ ਮੈਂ ਡਰਦੀ ਨਹੀਂ।
ਉਹਨੂੰ ਦੇ, ਹੁਣ ਉਹਨੂੰ ਦੇ।
ਚੁੱਕਿਆ ਸੀ ਉਹ।
ਇਹ ਨਹੀਂ ਡਰਦੀ, ਆ ਗਧੀ ਜੀ ਹੁੰਦੀ।
ਖਿੱਚੀ ਨਹੀਂ ਆਂਦੀ। ਬਹਿ ਜਾ ਨਾ ਫਿਰ।
ਬੈਠੀ ਸੀ।
ਤੂੰ ਡਿੱਗੀ ਜਾਂਦੀ ਆ, ਜਿਵੇਂ ਕਦੇ ਬੈਠੀ ਨਹੀਂ ਹੁੰਦੀ।
ਪਤਾ ਨਹੀਂ ਬੈਠੇ।
ਚਲੋ ਆ ਜਾਓ, ਆ ਚੱਲੀਏ, ਪਾਪਾ ਆਵਾਜ਼ ਮਾਰੀ ਜਾਂਦੇ ਆ।
ਚੱਲ ਸਿਰ ਤੋਂ ਉੱਤੇ, ਉੱਤੇ, ਉੱਤੇ ਤਿਲਕੀ ਇੱਕ ਵਾਰੀ ਭੱਜ ਕੇ।
ਆ ਜਾਓ, ਆ ਜਾਓ, ਐਮੂ ਉੱਧਰ ਆ ਜਾਓ।
ਐਮੂ ਉੱਤੇ ਭੱਜ ਕੇ ਇੱਕ ਵਾਰੀ, ਉੱਤੇ ਭੱਜ ਕੇ। ਇੱਥੇ, ਇੱਥੇ,
ਇੱਥੇ ਨਹੀਂ ਪੁੱਤਰ।
ਆ ਜਾ ਹੈਮੂ ਤੂੰ ਵੀ। ਦੋਨੇ ਬਹਿ ਜਾਓ ਬਰਾਬਰ ਉੱਪਰ, ਦੋਨੇ ਬਰਾਬਰ ਉੱਪਰ ਬਹਿ ਜਾਓ।
ਇਕੱਠੀਆਂ ਇਕੱਠੀਆਂ ਆਇਓ ਨੀਚੇ।
ਇਕੱਠੀਆਂ ਬੈਠੋ, ਇਕੱਠੀਆਂ। ਪੁੱਤ ਬਣ ਕੇ।
ਨਹੀਂ, ਨਹੀਂ, ਇਕੱਠੀਆਂ, ਦੋਨੇ ਇਕੱਠੀਆਂ ਭੈਣਾਂ।
ਦੋਨੇ, ਹਾਏ, ਹਾਏ, ਦੋਨੇ। ਦੋਨੇ, ਚੱਲ, ਚੱਲ।
ਮੈਂ ਡਰਦੀ ਆ।
ਆ ਜਾਓ, ਬਸ।
ਡਰਦੀ ਹੈ ਤੂੰ?
ਬਸ ਆ ਜਾਓ। ਆ ਜਾਓ।
ਆ ਜਾਓ ਜੀ।
ਬਾਈ, ਮੈਂ ਤਾਂ ਰਹਿ ਗਈ, ਇੱਕ ਝੂਟਾ ਹੋਰ ਲਊਂਗੀ।
ਹੋਰ ਲਓਗੇ? ਲੈ ਲਓ, ਲੈ ਲਓ, ਲੈ ਲਓ, ਲੈ ਲਓ।
ਮੈਂ ਤਾਂ ਤਾਂ ਜੇ ਖੜ ਜਾਂਦੀ।
ਚਲੋ ਜਾ ਚੱਲੀਏ।
ਆ ਜਾ ਬਸ, ਹਿੰਦੀ ਦਾ ਹਿੰਦੀ ਦਾ ਕੀ ਨਾਮ ਹੈ?
ਆ ਜਾ।
ਕਿੰਨੇ ਨੰਬਰ ਲਏ ਇਹ?
ਚੱਪਲਾਂ ਪੁੱਤਰ
ਦੰਦ ਜਿਹਾ ਲਾ ਗਿਆ,
ਠੀਕ ਆ, ਅੱਗੇ ਨਾਲ ਤਾਂ ਵੱਧ ਗਏ ਨੇ।
536,
ਦੰਦ ਜਿਹਾ ਲਾ ਗਿਆ।
ਨਹੀਂ, ਠੀਕ ਕਰ ਗਿਆ ਅੱਗੇ ਤਾਂ।
67, 90, ਪੰਜਾਬੀ ਚ 90
ਹਾਂ, ਇਹਨਾਂ ਦੇ ਬਹੁਤ ਵਧੀਆ
ਅੱਗੇ ਤਾਂ 57 58 ਹੁੰਦੇ ਸੀ ਇਹਦੇ, ਵਧੀਆ ਕਰ ਗਿਆ ਹੁਣ ਤਾਂ।
ਹੋ
ਹਾਂ, ਐਤਕੀ ਤਾਂ ਵਧੀਆ ਵਧੀਆ, ਐਤਕੀ ਤਾਂ ਲੋਟ ਹੈ ਜਮਾਂ।
ਕਹਿੰਦਾ ਇੱਕ ਸਬਜੈਕਟ ਦੇ ਪਿੱਛੇ ਰਹਿ ਗਿਆ। ਕਹਿੰਦਾ ਇਹ, ਕਹਿੰਦਾ ਉਹ ਫਿਰ ਉਹਦੇ ਅੰਗਰੇਜ਼ੀ ਚ ਘੱਟ ਗਏ ਨੰਬਰ ਤੇ ਪੰਜਾਬੀ ਚ ਘੱਟ ਗਏ। ਸਾਰੇ ਕਹਿੰਦੇ ਧਿਆਨ ਦਿਆ ਕਰ, ਸਾਰੇ ਸਬਜੈਕਟ ਪੜ੍ਹਿਆ ਕਰ।
ਆ ਜਾਂਦੇ ਆ।
ਕੌਣ?
ਪਿੱਛੇ ਰਹਿ ਜਾਂਦੇ, ਪਿੱਛੇ ਰਹਿ ਗਏ ਕਿ
ਆ ਜਾਓ, ਆ ਜਾਓ, ਆ ਜਾਓ, ਆ ਜਾਓ ਗੁਰਿੰਦਰ, ਆ ਜਾਓ, ਆ ਜਾਓ।
ਆ ਤਾਂ ਖਿੱਚੀ ਰਹਿੰਦੀ ਇੱਥੋਂ ਤੇ ਕਿੰਨੀ ਗਰਮੀ ਹੈ ਨਾ। ਹਮ ਤੂੰ ਤੇਰੇ ਮੰਮਾ ਕੋਲ ਵਗ ਜਾ ਮੂਹਰੇ। ਹੈ ਹੈ ਹੈ
ਤੂੰ ਅੰਮਾ ਮੰਮੀ ਕੋਲੇ ਵਗ ਜਾਂਦੀ ਕੋਲੇ।
ਮੰਮਾ ਕੋਲ ਮੂਹਰੇ ਹੋਈ।
ਅੱਗੇ ਚੱਲ ਪੁੱਤਰ, ਅੱਗੇ।
ਚੱਲ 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 ਹੋਈ। ਚੱਲ ਦੇਖ ਮੈਨੂੰ ਤੂੰ ਚੱਲ।
ਐਮੂ, ਤੂੰ ਪੜ੍ਹਿਆ ਕਰ ਜਗਾ ਪੁੱਤਰ, ਠੀਕ ਆ? ਤੇਰੇ ਮੈਡਮ ਕੀ ਕਹਿੰਦੇ ਸੀਗੇ? ਐਮੂ ਪੜ੍ਹਨ ਲੱਗ ਗਿਆ ਨਾ, ਅੱਗੇ ਤਾਂ ਸਹੀ ਪੜ੍ਹਦਾ ਨਾ। ਚਲੋ ਆ ਜਾਓ।
ਆਹ ਦੇਖੋ ਐਪ।
ਕੱਲ ਤਾਂ ਸ਼ਿਕਾਇਤਾਂ ਗਏ ਸੀ ਅੱਜ ਗੁਰਿੰਦਰ ਨਾਲ,
ਅਕਾਲ ਸਟੂਡੈਂਟ ਐਪ।
ਹੂੰ
6 ਡਾਊਨਲੋਡ ਕੀਤੀ ਆ।
ਸਾਡੇ ਤਾਂ ਲੱਸੀ ਕਰਾ ਦੀ ਗੁਰਿੰਦਰ ਨੇ ਅੱਜ।
ਨੰਬਰ ਵਾਲਾ ਲੈ ਕੇ ਜਾਂਦਾ ਅੱਜ।
ਹਾਂ ਨਾ, ਨੰਬਰ ਲੈ ਗਿਆ ਵੱਧ।
ਮੈਂ ਕਿਹਾ ਤਾਂ ਹੀ ਤਾਂ ਮਾਂ ਪੁੱਤ ਗਏ ਸੀ, ਤਾਂ ਹੀ ਤਾਂ ਮਾਂ ਪੁੱਤ ਗਏ ਸੀ ਪੂਰਾ ਚੜ੍ਹਾਈ ਕਰਕੇ ਵੀ ਚੱਲ ਆਪਾਂ ਹੁਣ ਗੁਰਿੰਦਰ ਨੂੰ ਗਾਲਾਂ ਦਵਾ ਕੇ ਆਈਏ।
ਸ਼ਿਕਾਇਤਾਂ ਕਰਦੇ ਗਏ, ਚੁੱਪ ਹੀ ਕਰ ਗਏ ਅਸੀਂ ਤਾਂ।
ਹੁਣ ਆਏ ਕਿਹੜੇ ਸੀ, ਗਾਲਾਂ ਥੋੜਾ ਲਿਆ ਕਰਾਂਗੇ।
ਪੜ੍ਹਿਆ ਕਰ ਬੱਤੂ ਵੀ ਓਏ,
ਟਿਊਸ਼ਨ ਤੇ ਰੱਖਤਾ ਸੀ, ਗੱਲ ਕਰੋ ਤੇ
ਟਿਊਸ਼ਨ ਜਾਇਆ ਕਰ।
ਐਮੂ ਦੇ 618, ਨਹੀਂ,
ਸੀਮਾ ਕਾ ਐਕਸੀਡੈਂਟ ਹੋ ਗਿਆ, ਸੀਮਾ ਦੀ ਕੁੜੀ ਕੋਲੇ ਲਾਤਾ ਸੀ।
ਸੀਮਾ ਕੁੜੀ ਆ ਗਈ ਘਰੇ ਨੂੰ?
ਹੁਣ ਲਾਉਂਗੀ ਬਸ।
ਕਿੰਨੇ ਆਏ ਯਾਰ? 650 ਚੋਂ
ਹਾਂ, ਕਰੀਏ ਬਾਈ,
ਉਹ ਉੱਥੇ ਚੰਡੀਗੜ੍ਹ ਸੀਗੇ ਉਹ।
ਕੁੜੀ ਘਰੇ ਆ।
ਆ ਗਈ ਉੱਥੋਂ।
firstposition ਆਈ ਹੈ।
ਉਹਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਮਾਵਾਂ ਧੀਆਂ ਦਾ, ਮੁੜ ਕੇ ਚੱਲ ਚੱਲ ਹੁਣ ਲਾ ਦੂੰ ਮਹੀਨਾ ਕੁ ਠਹਿਰ ਕੇ ਪੇਪਰਾਂ ਦੇ ਲਵੇ ਜਾ।
97, ਨਾ ਨਾ, ਫਸਟ ਵਾਲੇ ਤਾਂ 648 ਆਏ ਹੋਣਗੇ ਫਸਟ ਵਾਲੇ ਦੇ। 637।
ਫਸਟ ਕਿੱਥੇ ਹੈਗੀ? ਸੈਕਿੰਡ ਆ ਗਈ।
ਕਲਾਸ ਚੋਂ।
ਕੌਣ?
ਸੁਖਮਨ। ਨਵਰੀਤ ਆ ਫਸਟ, ਨਵਰੀਤ ਨਹੀਂ ਟੱਪਣ ਦੀ ਸੁਖਮਨ।
ਜ਼ੋਰ ਹੀ ਲਾਉਂਦਾ ਇਹ, ਟੱਪ ਨੂੰ ਵੀ ਇਹ ਟੱਪ ਜੂਗਾ।
ਉਹਨੂੰ ਟੱਪਾ ਸੁਖਮਨ ਉਹਨੂੰ ਕਿਸੇ ਕਿਸੇ
ਆਰਾਮ ਨਾਲ ਵੜ ਕੇ ਆਰਾਮ।
ਜ਼ੋਰ ਤਾਂ ਲਾਉਂਦਾ ਨਹੀਂਗਾ ਇਹ।
ਸੁਖਮਨ।
ਤੂੰ ਤਾਂ ਭੈੜਾ ਵੇ।
ਇਹ ਤਾਂ ਸਾਰਾ ਹੀ ਲਾਈ ਬੈਠਾ, ਲਿੱਸਾ ਜਿਹਾ ਤਾਂ ਹੋਇਆ ਪਿਆ, ਜ਼ੋਰ ਲਾਉਂਦਾ।
ਸੁਖਮਨ, ਇਹ ਜੋ ਐਤਕੀ ਪੁੱਤ ਬਣ ਕੇ ਜ਼ੋਰ ਜਿਹਾ ਮਾਰ ਕੇ ਨਾ ਨਵਰੀਤ ਨੂੰ ਕੱਟ ਕਰ ਦੇ ਤੇ ਮੇਰਾ ਚਿੱਤ ਹੀ ਠੰਡਾ ਹੋ ਜੇ।
ਹੂੰ। ਗਾਣੇ ਨੀ ਲਾਉਂਦੇ ਪਤਾ ਨਾ।
ਕਿਹਨੂੰ?
18,000।
ਨਵਰੀਤ ਨੂੰ ਕੱਟ ਕਰ ਦੇ, ਚਿੱਤ ਠੰਡਾ ਹੋ ਜੇ ਮੇਰਾ ਤਾਂ।
ਨਵਰੀਤ ਨੂੰ ਕੁੜੀ ਆ school
ਪਲੀਜ਼ ਬਣ ਕੇ ਲਾ ਦੋ।
ਅੱਛਾ।
ਜੇ ਦਿੰਦਾ।
ਬਹੁਤ ਪੜ੍ਹਦੀ ਆ ਉਹ।
ਬਾਹਲਾ ਪੜਦੀ ਆ ਤਾਂ।
ਕੁੜੀਆਂ ਵੱਧ ਪੜ੍ਹਦੀਆਂ।
ਲਾ
ਹਾਂ ਹਾਂ
ਕੁੜੀਆਂ ਤੋਂ ਕੋਈ ਵੀ ਦੇਖ ਲਈ,
ਦੋ।
ਹਾਂ,
ਪਲੀਜ਼ ਬਣ ਕੇ ਲਾ ਦੋ।
ਕੁੜੀਆਂ ਦੇ ਨੰਬਰ ਵੱਧ ਹੁੰਦੇ।
ਲਾਣੀ ਹੈ ਮੈਂ,
ਇਹਦੀ ਦੂਜੀ ਆਈ ਆ।
ਮੁੰਡੇ ਤਾਂ ਹੁੰਦੇ ਹੀ ਹੁੰਦੇ ਨੇ
ਲਾਣੀ ਹੈ।
ਇਹਦੀ ਸੈਕਿੰਡ ਸੁਖਮਨ, ਨਵਰੀਤ ਫਸਟ ਆ ਗਈ।
ਤਾਂ।
ਨਹੀਂ, ਆਹ
ਦੂਜੇ ਵੀ ਹਰਮਨ ਵੀ ਤਾਂ
ਲਾ ਦੋ।
ਐਮੂ।
ਹਰਮਨ ਥਰਡ ਆ ਗਈ।
ਕੁੜੀ ਆ, ਉਹ ਕਿਹੜਾ ਘੁੰਮਣ ਆ ਗਈ 17 ਨੰਬਰ।
ਹਰ ਵਾਰੀ ਤੂੰ ਉਹਨੂੰ ਨਾਲ ਗਾਂਹ ਟੱਪ ਜਾਨਾ ਓਏ, ਹਨਾ?
ਨਾ ਹਟ ਜਾ।
ਫਿਰ ਮੈਂ
ਹੁਣ ਨਾ ਇੰਗਲਿਸ਼ ਦਾ ਹੀ ਪੜਿਆ ਕਰ ਤੂੰ ਟਿਊਸ਼ਨ ਦੇ।
ਗਾਣੇ ਚਲਾਓ।
ਇੰਗਲਿਸ਼ ਕੀ ਕਰਨੀ ਪੜਨੀ?
ਨਹੀਂ ਪੁੱਤ, ਪੜਿਆ ਨੰਬਰ ਕਿੰਨੇ?
ਨੰਬਰ ਤਾਂ ਘਟੀ ਜਾਂਦੇ ਇੰਗਲਿਸ਼ ਚੋਂ।
ਨੰਬਰ ਕਿੰਨੇ ਤੇਰੇ? 82 ਆ ਯਾਰ।
ਖੜ ਜਾ ਨਾ ਪਤੇਰ।
ਇੰਨੇ ਬਾਹਲੇ ਘੱਟ ਆ ਪੁੱਤਰੇ ਤਾਂ।
ਮੇਰੇ ਵਾਲਾ ਮੁੱਦਾ।
ਏਸੀ ਲਾ ਲਓ।
ਚੱਲੀ ਦਾ ਅੰਦਰ।
ਅੱਗੇ ਤਾਂ ਬੇਜੀ।
ਸਾਰੇ ਹਵਾ ਮੂੰਹ ਚੁੱਕ।
ਗਰਮ ਬਾਹਲੀ ਸੀ ਤਾਂ ਗੱਡੀ।